ਮੈਂ ਤੁਹਾਨੂੰ ਉਹ ਘਟਨਾ ਦੱਸਦਾ ਜਿਹਨੇ ਮਾਡਰਨ ਸਾਇੰਸ ਨੂੰ ਅੱਜ ਦੀ ਨੂੰ ਸ਼ਰਮਿੰਦਾ ਕਰਕੇ ਰੱਖ ਦਿੱਤਾ। ਸੰਨ 2000, ਜਗ੍ਹਾ ਨਾਰਥ ਪੋਲ, ਜਿੱਥੇ ਤਾਪਮਾਨ -20 ਤੋਂ -40 ਤੱਕ ਰਹਿੰਦਾ ਗਾ ਔਰ ਕੋਈ ਵੀ ਨਾਰਮਲ ਇਨਸਾਨ ਉੱਥੇ ਅੱਧੇ ਘੰਟੇ ਤੋਂ ਜ਼ਿਆਦਾ ਬਚ ਨਹੀਂ ਸਕਦਾ ਜਿਉਂਦਾ ਬਿਨਾਂ ਕੱਪੜਿਆਂ ਤੋਂ। ਕਹਿ ਲਓ ਅੱਧੇ ਘੰਟੇ ਦੇ ਵਿੱਚ ਵਿੱਚ ਪਹਿਲਾਂ ਉਹਦੀ ਚਮੜੀ ਜਿਵੇਂ ਅੱਗ ਨਾਲ ਸੜਦੀ ਹੁੰਦੀ ਆ, ਠੰਡੀ ਹਵਾ ਨਾਲ, ਇੱਦਾਂ ਉਹਦੀ ਚਮੜੀ ਸੜੂਗੀ, ਉਹਨੂੰ ਪਤਾ ਵੀ ਨਹੀਂ ਲੱਗਣਾ ਮੈਨੂੰ ਕੀ ਹੋ ਰਿਹਾ ਹੈਗਾ। ਖੂਨ ਦਾ ਜੰਮਣਾ, ਕਾਰਡੀਅਕ ਅਰੈਸਟ ਔਰ ਦਿਲ ਜਵਾਬ ਦੇ ਜਾਂਦਾ, ਬੰਦੇ ਦੀ ਮੌਤ ਹੋ ਜਾਂਦੀ ਆ। ਔਰ ਇੰਨੀ ਠੰਡ ਦੇ ਵਿੱਚ ਇੱਕ ਬੰਦਾ ਨੰਗੇ ਪਿੰਡੇ, ਸਿਰਫ ਇੱਕ ਨਿੱਕਰ ਪਾ ਕੇ ਨੰਗੇ ਪੈਰੀਂ ਭੱਜ ਰਿਹਾ ਸੀਗਾ। ਉਹਨੇ ਕੋਈ 2 ਮਿੰਟ, 10 ਮਿੰਟ ਜਾਂ ਕੋਈ 1 ਘੰਟਾ ਨਹੀਂ, 2 ਘੰਟੇ 16 ਮਿੰਟ ਭੱਜ ਕੇ ਵਿਖਾਇਆ। ਔਰ ਮਾਡਰਨ ਸਾਇੰਸ ਕੁਛ ਵੀ ਨਹੀਂ ਕਹਿ ਸਕੀ, ਉਹਨਾਂ ਕੋਲੇ ਕੋਈ ਜਵਾਬ ਹੀ ਨਹੀਂ ਸੀਗਾ ਵੀ ਇਹ ਸੰਭਵ ਕਿਵੇਂ ਹੋ ਸਕਦਾ ਗਾ, ਇਹਨੇ ਇਹੋ ਜਿਹਾ ਕੀ ਖਾ ਲਿਆ, ਇਹੋ ਜਿਹਾ ਖਾ ਵੀ ਕੀ ਲਊ ਬੰਦਾ ਵੀ ਜਿਹਦੇ ਕਰਕੇ ਉਹਨੇ ਇਹ ਕਰ ਪਾਇਆ। ਇਹ ਕੋਈ ਹਿਮਾਲਿਆ ਦਾ ਜੋਗੀ ਨਹੀਂ ਸੀਗਾ, ਬਿਲਕੁਲ ਆਮ ਬੰਦਾ ਸੀਗਾ, ਨੈਦਰਲੈਂਡ ਦਾ ਇੱਕ ਡਾਕੀਆ ਸੀਗਾ। ਔਰ ਇਹਦੇ ਨਾਲ ਬਹੁਤ ਬੁਰਾ ਇੱਕ ਹਾਦਸਾ ਹੋਇਆ ਸੀਗਾ। ਇਹਦੀ ਵਾਈਫ ਉਲਾਇਆ ਨਾਮ ਦੀ ਔਰਤ, ਜਿਹਨੂੰ ਕਿ ਸਕੈਜੋਫਰੇਨੀਆ ਨਾਮ ਦੀ ਕੋਈ ਬਿਮਾਰੀ ਸੀ, ਜਿਹਦੇ ਚੱਲਦੇ ਉਹ 8ਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਮਰ ਗਈ। ਪਿੱਛੇ 4 ਬੱਚੇ ਛੱਡ ਗਈ ਛੋਟੇ ਛੋਟੇ, ਜਿਹਨੇ ਵਿਮ ਹੋਫ ਨੇ ਉਹ ਸਾਂਭਣੇ ਸੀਗੇ ਅਤੇ ਇਕੱਲਾ ਰਹਿ ਗਿਆ ਸੀਗਾ। ਉਹ ਡਿਪਰੈਸ ਹੋ ਗਿਆ ਸੀਗਾ। ਚਲੋ ਜੋ ਵੀ ਦਵਾਈਆਂ ਮਹਿੰਗੀਆਂ ਤੋਂ ਮਹਿੰਗੀਆਂ ਡਿਪਰੈਸ਼ਨ ਦੀਆਂ ਉਹ ਖਾਂਦਾ ਸੀ, ਪਰ ਉਹਨੂੰ ਟੇਕ ਨਹੀਂ ਆਉਂਦੀ ਸੀ। ਉਹਨੂੰ ਉਹ ਜਿਹੜੇ ਸੀਨ ਉਹਨੇ ਵੇਖੇ ਸੀ, ਉਹਨੂੰ ਚੈਨ ਨਹੀਂ ਮਿਲਦਾ ਸੀਗਾ। ਸਭ ਦਵਾਈਆਂ ਫੇਲ ਹੋ ਗਈਆਂ, ਉਹਦੇ ਕੋਲ ਕੀ ਸੀ? ਬਸ ਬਰਫ਼ ਜਾਂ ਠੰਡਾ ਪਾਣੀ। ਤਾਂ ਇਹ ਚੀਜ਼ਾਂ ਕਰਨ ਦੇ ਲਈ ਉਹ ਬਰਫ਼ ਦੇ ਵਿੱਚ ਵੜ ਜਾਂਦਾ ਸੀਗਾ। ਤਾਂ ਇੱਥੋਂ ਇਹ ਨਾ ਸਮਝੋ ਕਿ ਉਹਨੂੰ ਆਦਤ ਹੋ ਗਈ ਆ, ਕਹਾਣੀ ਇਹ ਬਹੁਤ ਗੁੰਝਲਦਾਰ ਆ। ਤਾਂ ਜਦੋਂ ਉਹਨੇ ਇੱਕ ਅਣਜਾਣੇ ਵਿੱਚ ਇਹੋ ਜਿਹੀ ਇੱਕ ਤਕਨੀਕ ਲੱਭ ਲਈ, ਉਹਦੀ ਟੈਨਸ਼ਨ ਵੀ ਖਤਮ ਹੋ ਗਈ ਸਡਨਲੀ, ਅਤੇ ਉਹਨੇ ਇੱਕ ਕਹਿ ਲਓ ਆਪਣੇ ਹੈਲਥ ਦੇ ਇੱਕ ਚੀਜ਼ ਨੂੰ ਅਨਲੋਕ ਕਰ ਲਿਆ ਜਿਹਨੂੰ ਮਾਡਰਨ ਸਾਇੰਸ ਜਾਣਦੀ ਹੋਈ ਨਹੀਂ ਸੀ। ਉਹ ਗੱਲ ਵੱਖਰੀ ਆ, ਭਾਰਤੀ ਆਯੁਰਵੈਦ ਦੇ ਵਿੱਚ ਇਹ ਚੀਜ਼ ਹੈਗੀ ਆ, ਤਿੱਬਤ ਦੇ ਆਯੁਰਵੈਦ ਦੇ ਵਿੱਚ ਵੀ ਹੈਗੀ ਆ। ਉਹ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਉਹ ਕਿਹੜੀ ਚੀਜ਼ ਆ। ਤਾਂ ਸਾਇੰਸਦਾਨਾਂ ਦਾ ਮੂੰਹ ਅੱਡਿਆ ਰਹਿ ਗਿਆ। ਉਹਨੇ ਹੋਰ ਵੀ ਬਹੁਤ ਰਿਕਾਰਡ ਤੋੜੇ। ਰੇਗਿਸਤਾਨ ਦੇ ਵਿੱਚ ਬਿਨਾਂ ਪਾਣੀ ਪੀਤੇ ਕਈ ਕਈ ਘੰਟੇ ਉਹਨੇ ਭੱਜ ਕੇ ਵੀ ਰਿਕਾਰਡ ਬਣਾਏ। ਬਰਫ਼ ਅਤੇ ਰੇਗਿਸਤਾਨ ਦੇ ਵਿੱਚ ਬਹੁਤ ਫਰਕ ਆ। ਜੇ ਕਹਿ ਲਓ ਉਹਨੂੰ ਬਰਫ਼ ਦੀ ਕੋਈ ਆਦਤ ਪੈ ਗਈ ਸੀਗੀ, ਤਾਂ ਰੇਗਿਸਤਾਨ ਦੇ ਵਿੱਚ ਵੀ ਉਹਨੇ ਉਹ ਚੀਜ਼ ਕਰਕੇ ਵਿਖਾਈ। ਕੁੱਲ ਮਿਲਾ ਕੇ ਉਹਨੇ 26 ਵਰਲਡ ਰਿਕਾਰਡ ਬਣਾਏ ਗਿਨੀਜ਼ ਬੁੱਕ ਦੇ ਵਿੱਚ, ਜਿਨ੍ਹਾਂ ਨੂੰ ਅੱਜ ਤੱਕ ਵੀ ਨਹੀਂ ਕੋਈ ਤੋੜ ਸਕਿਆ। ਵਿਮ ਹੋਫ ਨਾਮ ਸਰਚ ਕਰਿਓ।
ਤਾਂ 2014 ਦੇ ਵਿੱਚ ਉਹਦੇ 'ਤੇ ਇੱਕ ਐਕਸਪੈਰੀਮੈਂਟ ਕਰਨ ਦਾ ਫੈਸਲਾ ਕੀਤਾ ਉੱਥੋਂ ਦੇ ਜਿਹੜੇ ਵਿਗਿਆਨੀ ਸੀਗੇ। ਇੱਕ ਵਾਇਰਸ ਦਾ ਟੀਕਾ ਲਾਇਆ, ਮੈਨੂੰ ਹੁਣ ਨਾਂ ਨਹੀਂ ਯਾਦ ਉਹਦਾ। ਉਹ ਵਾਇਰਸ ਇੰਨਾ ਖਤਰਨਾਕ ਹੁੰਦਾ ਕਿ ਲੱਗਣ ਦੇ 10 ਤੋਂ 15 ਮਿੰਟ ਦੇ ਵਿੱਚ ਤੇਜ਼ ਬੁਖਾਰ, ਸਰੀਰ ਦਾ ਟੁੱਟਣਾ, ਬਹੁਤ ਤਕੜੇ ਉਹਦੇ ਸਿੰਪਟਮ ਹੁੰਦੇ ਆ ਵੀ ਝੱਲੇ ਨਹੀਂ ਜਾਂਦੇ ਬੰਦੇ ਤੋਂ। ਔਰ ਉਹ ਟੀਕਾ ਵਿਮ ਹੋਫ 'ਤੇ ਲਾਇਆ ਗਿਆ। ਟੀਕਾ ਲਾਉਣ ਤੋਂ ਬਾਅਦ ਪਤਾ ਕੀ ਹੋਇਆ? ਕੱਖ ਵੀ ਨਹੀਂ। ਜਦੋਂ ਚੈੱਕ ਕੀਤਾ, ਵਾਇਰਸ ਨੂੰ ਐਕਟੀਵੇਟ ਹੋਣ ਤੋਂ ਪਹਿਲਾਂ ਹੀ ਉਹਦੇ ਇਮਿਊਨ ਜਿਹੜੇ ਸੈੱਲ ਸੀਗੇ, ਉਹਨਾਂ ਨੇ ਉਹਨੂੰ ਖਤਮ ਕਰ ਦਿੱਤਾ ਅੰਦਰੋਂ। ਇੱਥੇ ਫਿਰ ਉਹ ਹੈਰਾਨ ਵੀ ਇਹ ਕਿਵੇਂ ਸੰਭਵ ਆ। ਸਾਇੰਸਦਾਨ ਕਹਿੰਦੇ ਠੀਕ ਆ ਵਿਮ, ਤੂੰ ਸਪੈਸ਼ਲ ਹੋਏਗਾ, ਇਹ ਜੈਨੇਟਿਕ ਹੋਊਗਾ ਵੀ ਤੇਰੇ ਕੇਸ ਦੇ ਵਿੱਚ ਇਹ ਸਪੈਸ਼ਲ ਚੀਜ਼ ਆ ਵੀ ਹੋਰ ਦੁਨੀਆ ਦਾ ਕੋਈ ਬੰਦਾ ਇਸ ਤਰ੍ਹਾਂ ਨਹੀਂ ਕਰ ਸਕਦਾ ਗਾ। ਉਹ ਕਹਿੰਦਾ ਨਹੀਂ, ਕਹਿੰਦਾ ਸਾਰੇ ਕਰ ਸਕਦੇ ਆ। ਤਾਂ ਉਹਨੇ 12-13 ਮੁੰਡੇ ਹੋਰ ਚੁਣੇ ਅਲੱਗ-ਅਲੱਗ ਉਮਰ ਦੇ, ਉਹਨਾਂ ਨੂੰ ਉਹਨੇ ਉਹ ਤਰੀਕਾ ਸਿਖਾਇਆ ਵੀ ਕਿਵੇਂ ਤੁਸੀਂ, ਠੀਕ ਆ, ਵੀ ਇਹ ਚੀਜ਼ ਨੂੰ ਕਰਨਾ ਗਾ। ਉਹਨੇ ਇੱਕ ਸਾਹ ਲੈਣ ਦੀ ਤਕਨੀਕ ਉਹਨਾਂ ਨੂੰ ਦੱਸੀ, ਜਿਹਦੇ ਵਿੱਚ ਕੀ ਹੁੰਦਾ ਗਾ, 30 ਤੋਂ 40 ਵਾਰ ਲੰਮੇ ਸਾਹ ਖਿੱਚਣੇ ਆ, ਛੱਡਣੇ ਆ, ਖਿੱਚਣੇ ਆ, ਛੱਡਣੇ ਆ। ਉਸ ਤੋਂ ਬਾਅਦ ਸਾਹ ਨੂੰ ਖਿੱਚ ਕੇ ਹੋਲਡ ਕਰਕੇ ਰੱਖਣਾ ਜਦੋਂ ਤੱਕ ਹੋਲਡ ਕਰ ਸਕਦੇ ਆ, ਫਿਰ ਉਹਨੂੰ ਛੱਡਣਾ ਹੌਲੀ ਹੌਲੀ। ਇਹ ਤਿੰਨੋਂ ਵਾਰ ਕਰਨਾ ਗਾ ਇੱਕ ਦਿਨ ਦੇ ਵਿੱਚ ਖਾਲੀ ਪੇਟ। ਇਹਦੇ ਨਾਲ ਤੁਹਾਡਾ ਕਹਿ ਲਓ ਅੰਦਰਲਾ ਸਿਸਟਮ ਰੀਸੈਟ ਹੋ ਜਾਂਦਾ, ਤੁਹਾਡੇ ਜਿਹੜੇ ਇਮਿਊਨ ਸੈੱਲ ਉਹ ਜਾਗ ਪੈਂਦੇ ਆ, ਇੱਕ ਸੁਪਰ ਚਾਰਜ ਹੋ ਜਾਂਦੇ ਆ, ਉਹ ਹਾਰਡ ਇਮਿਊਨਿਟੀ ਸਰੀਰ ਦੇ ਵਿੱਚ ਬਣ ਜਾਂਦੀ ਆ ਇਹ ਚੀਜ਼ ਕਰਨ ਦੇ ਨਾਲ। ਔਰ ਅਮਰੀਕਾ ਦੀ ਕਹਿ ਲਓ ਜਿਹੜੀ ਆਰਮੀ ਆ, ਜਿਹੜੀ ਸਪੈਸ਼ਲ ਨੇਵੀ ਸੀਲ ਆ, ਉਹਨਾਂ ਨੂੰ ਵੀ ਇਹ ਚੀਜ਼ ਸਿਖਾਈ ਜਾਂਦੀ ਆ, ਬਾਕਸ ਬਰੀਥਿੰਗ ਨਾਮ ਦੇ, ਬਾਕਸ ਬਰੀਥਿੰਗ ਕਹਿੰਦੇ ਉਹਨਾਂ ਨੂੰ ਸ਼ਾਇਦ, ਹਾਂ, ਵੀ ਜਿੰਨਾ ਤੁਹਾਡਾ ਸਾਹ ਖਿੱਚਣ ਦਾ ਸਮਾਂ ਹੈ, ਸਾਹ ਛੱਡਣ ਦਾ ਸਮਾਂ ਉਦੋਂ ਦੁੱਗਣਾ ਹੋਵੇ। ਕੋਈ ਵੀ ਇਹੋ ਜਿਹੀ ਸਿਚੁਏਸ਼ਨ ਹੋ ਜਾਂਦੀ ਜਿੱਥੇ ਤੁਸੀਂ ਭਟਕ ਜਾਂਦੇ ਆ, ਤਾਂ ਤੁਹਾਡਾ ਦਿਮਾਗ ਟਿਕਾਣੇ ਆ ਜਾਊਗਾ। ਤਾਂ ਮਾਡਰਨ ਸਾਇੰਸ ਦੇ ਵਿੱਚ ਕੀ ਸੀਗਾ ਕਿ ANS ਵੀ ਇੱਕ ਆਟੋਨੋਮੀ ਸਿਸਟਮ ਹੁੰਦਾ ਆਪਣੇ ਸਰੀਰ ਦਾ, ਕਿ ਆਪਣੇ ਜਿਵੇਂ ਕੋਈ ਸੱਟ ਵੱਜਦੀ ਆਟੋਮੈਟਿਕ ਠੀਕ ਹੋਣੀ ਆ, ਅਤੇ ਆਪਾਂ ਆਪਦੇ ਸਰੀਰ ਨੂੰ ਔਡਰ ਨਹੀਂ ਦੇ ਸਕਦੇ ਕਿ ਜਾ ਕੇ ਵਾਇਰਸ ਦੇ ਨਾਲ ਹੁਣੇ ਹੀ ਲੜ, ਹੈ ਨਾ। ਅਤੇ ਇਹ ਚੀਜ਼ ਨੂੰ ਉਹਨੇ ਝੂਠੇ ਪਾ ਦਿੱਤਾ। ਜਿਹੜੀ ਚੀਜ਼ ਅੱਜ ਸਾਇੰਸ ਲੱਭ ਰਹੀ ਆ, ਹੈ ਨਾ, ਵੀ ਇਹ ਨੇਜ਼ਲ ਪ੍ਰੋਗਰਾਮ ਕਿਵੇਂ ਕੰਮ ਕਰਦਾ। ਤਾਂ ਮੈਂ ਤੁਹਾਨੂੰ ਇੱਕ ਹੈਕ ਦੱਸ ਦਾਂਗਾ ਜਿਹੜਾ ਵਿਮ ਹੋਫ ਮੈਥਡ ਕਹਿੰਦੇ ਆ। ਜ਼ਿਆਦਾਤਰ ਤੁਸੀਂ ਦੇਖਿਆ ਹੋਊਗਾ ਵੀ ਜਿਹੜੇ ਆਪਣਾ ਨੱਕ ਆ, ਉਹ ਇੱਕ ਨੱਕ ਉਹਦੇ ਵਿੱਚੋਂ ਤੇਜ਼ ਸਾਹ ਖਿੱਚਦਾ ਹੋਊਗਾ, ਤੇਜ਼ ਛੱਡਦਾ ਹੋਊਗਾ ਦੂਜੇ ਮੁਕਾਬਲੇ, ਕਦੇ ਸੱਜਾ ਜਾਂ ਕਦੇ ਖੱਬਾ। ਇਹਦੇ ਵਿੱਚ ਕੀ ਹੁੰਦਾ ਗਾ, ਇਹ 90 ਤੋਂ 120 ਮਿੰਟ, 30 ਮਿੰਟ ਦੇ ਵਿੱਚ ਬਦਲੀ ਹੋ ਜਾਂਦਾ ਗਾ। ਕਦੇ ਤੁਹਾਡਾ ਖੱਬਾ ਨੱਕ ਚੱਲਦਾ ਹੋਊ, ਕਦੇ ਸੱਜਾ ਚੱਲਦਾ ਹੋਊਗਾ।
ਤਾਂ ਜਦੋਂ ਖੱਬਾ ਚੱਲਦਾ ਗਾ, ਇਸ ਦਾ ਮਤਲਬ ਆ ਕਿ ਤੁਹਾਡਾ ਸਰੀਰ ਅੰਦਰੋਂ ਸ਼ਾਂਤ ਹੋਣਾ ਗਾ। ਸ਼ਾਂਤ ਹੋਣਾ ਵੀ ਰੈਸਟ ਅਤੇ ਡਾਈਜੈਸਟ, ਵੀ ਅੰਦਰੋਂ ਠੰਡਕ ਹੋਣੀ ਆ, ਮਤਲਬ ਤੁਹਾਡੇ ਜਿਹੜਾ ਅੰਦਰਲਾ ਸਿਸਟਮ ਉਹਨੂੰ ਇੱਕ ਬ੍ਰੇਕ ਲੱਗ ਜਾਣੀ ਆ, ਠੀਕ ਹੈ। ਔਰ ਜਿਹੜਾ ਆਯੁਰਵੈਦ ਵਿੱਚ ਇਹਨੂੰ ਚੰਦਰ ਨਾੜੀ ਕਹਿੰਦੇ ਆ ਅਤੇ ਦੂਜੇ ਪਾਸੇ ਕਹਿ ਦਿੰਦੇ ਆ ਸੂਰਯ ਨਾੜੀ, ਹੈ ਨਾ। ਸੱਜੇ ਪਾਸੇ ਵਾਲਾ ਜਦੋਂ ਆ ਤਾਂ ਉਹਨੂੰ ਕਹਿ ਦਿੰਦੇ ਆ ਵੀ ਐਕਸਲਰੇਟ ਆ, ਵੀ ਆਪਾਂ ਰੇਸ 'ਤੇ ਪੈਰ ਨੱਪਤਾ। ਸੱਜੇ ਪਾਸੋਂ ਜਦੋਂ ਆਪਾਂ ਸਾਹ ਲੈਂਦੇ ਹਾਂ ਤਾਂ ਆਪਣੇ ਅੰਦਰ ਸਾਰਾ ਸਿਸਟਮ ਐਕਟੀਵੇਟ ਹੁੰਦਾ, ਕੋਰਟੀਸੋਲ ਦਾ ਲੈਵਲ ਵੱਧਦਾ। ਔਰ ਜਿਸ ਤਰ੍ਹਾਂ ਜਿੰਮ ਦੇ ਵਿੱਚ ਆਪਾਂ ਪਰਫੋਰਮ ਕਰਨਾ ਹੋਵੇ ਜਾਂ ਕੋਈ ਹੋਰ ਚੀਜ਼ ਕਰਨੀ ਹੋਵੇ ਤਾਂ ਉਹ ਚੀਜ਼ਾਂ ਲਈ ਆਪਾਂ ਨੂੰ ਐਨਰਜੀ ਮਿਲਦੀ ਆ ਅੰਦਰੋਂ। ਜੇ ਤੁਸੀਂ ਬਹੁਤ ਥੱਕੇ ਹੁੰਦੇ ਆ, ਬਹੁਤ ਥਕਾਵਟ ਹੁੰਦੀ ਆ, ਸਰੀਰ ਨੂੰ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਪੜ੍ਹਾਈ ਦੇ ਵਿੱਚ ਨੀਂਦ ਆਉਂਦੀ ਆ, ਤਾਂ ਜਿਹੜਾ ਕੋਈ ਵੀ ਇੱਕ ਬੋਲ ਹੋਵੇ, ਕੋਈ ਵੀ ਇੱਕ ਛੋਟੀ ਬੋਤਲ ਹੋਵੇ, ਕੁਛ ਤੁਸੀਂ ਕੱਪੜੇ ਦਾ ਕੁਛ ਗੋਲ ਗੋਲ ਬਣਾ ਕੇ ਨਾ ਤੁਸੀਂ ਸੱਜਾ ਨੱਕ ਚਾਲੂ ਕਰਨਾ ਗਾ, ਤਾਂ ਕੱਸ ਦੇ ਥੱਲੇ ਇੱਦਾਂ ਉਹਨੂੰ ਰੱਖ ਲੈਣਾ ਗਾ 10 ਤੋਂ 15 ਮਿੰਟ। ਆਪਣੇ ਕੱਸ ਦੇ ਵਿੱਚ ਥੱਲੇ ਇੱਥੇ ਬਾਂਹ ਦੇ ਥੱਲੇ ਕਹਿ ਲਓ, ਜਿੱਥੇ ਡਾਕਟਰ ਥਰਮਾਮੀਟਰ ਰੱਖ ਕੇ ਤਾਪ ਤੂਪ ਚੈੱਕ ਕਰਦੇ ਆ, ਉੱਥੇ ਨਾੜਾਂ ਦਾ ਗੁੱਛਾ ਹੁੰਦਾ ਇੱਕ, ਜਿਹੜਾ ਕਿ ਆਪਣੇ ਰਿਵਰਸ ਕਰ ਦਿੰਦਾ ਇਮਿਊਨ ਸਿਸਟਮ ਨੂੰ, ਅੰਦਰੋਂ ਸਾਰੇ ਸਰੀਰ ਰੀਸੈਟ ਮਾਰ ਦਿੰਦਾ ਇੱਕ ਤਰ੍ਹਾਂ ਦਾ। 10 ਤੋਂ 15 ਮਿੰਟ ਰੱਖ ਕੇ ਤੁਸੀਂ ਦੇਖੋਗੇ ਤੁਹਾਡਾ ਸੱਜਾ ਪਾਸੇ ਵਾਲਾ ਨੱਕ ਚੱਲ ਪੈਣਾ, ਤੁਹਾਡੇ ਵਿੱਚ ਅਚਾਨਕ ਐਨਰਜੀ ਆ ਜਾਊਗੀ, ਤੁਹਾਨੂੰ ਕੌਫੀ ਜਾਂ ਕੋਈ ਹਾਰਡ ਡਰਿੰਕ ਜਾਂ ਕੋਈ ਐਨਰਜੀ ਡਰਿੰਕ ਪੀਣ ਦੀ ਲੋੜ ਨਹੀਂ ਪੈਣੀ ਗੀ। ਕਰਕੇ ਵੇਖਿਓ ਇਹ ਚੀਜ਼ ਨੂੰ, ਤਾਂ ਤੁਹਾਡੀ ਸੁਸਤੀ ਇੱਕਦਮ, ਤੁਹਾਡੀ ਨੀਂਦ ਗਾਇਬ ਹੋ ਜਾਊਗੀ, ਤੁਸੀਂ ਫਲੋ ਸਟੇਟ ਦੇ ਵਿੱਚ ਚਲੇ ਜਾਓਗੇ। ਔਰ ਜੇ ਚੀਜ਼ ਜ਼ਿਆਦਾ ਹੋ ਰਹੀ ਆ ਆਲਰੇਡੀ, ਤੁਸੀਂ ਬਹੁਤ ਅਗਰੈਸਿਵ ਹੋਏ ਆ, ਤੁਹਾਨੂੰ ਗੁੱਸਾ ਚੜ੍ਹੀ ਜਾਂਦਾ ਗਾ ਜਾਂ ਐਸਿਡਿਟੀ ਆ, ਫਿਰ ਤੁਸੀਂ ਉਲਟ ਪਾਸੇ ਕਰਨਾ, ਇੱਧਰ ਸੱਜੇ ਪਾਸੇ। ਇਹ ਦੋਵੇਂ ਇਸ ਤਰ੍ਹਾਂ ਕਨੈਕਟਡ ਆ। ਤਾਂ ਇੱਧਰਲੇ ਪਾਸੇ ਕਰੋਗੇ ਤਾਂ ਤੁਹਾਨੂੰ ਸ਼ਾਂਤੀ ਹੋਊਗੀ। ਜੇ ਤੁਹਾਨੂੰ ਨੀਂਦ ਨਹੀਂ ਆਈ ਰਾਤ ਨੂੰ ਤਾਂ ਉਹ ਚੀਜ਼ ਤੁਸੀਂ ਕਰ ਸਕਦੇ ਆ। ਇਹ ਦੋਨੇ ਚੀਜ਼ਾਂ 10 ਤੋਂ 15 ਮਿੰਟ ਦੇ ਵਿੱਚ ਕੰਟਰੋਲ ਦੇ ਵਿੱਚ ਆ ਜਾਂਦੀਆਂ। ਤਾਂ ਜੇ ਤੁਸੀਂ ਰੋਟੀ ਖਾ ਕੇ, ਰੋਟੀ ਮਤਲਬ ਤੁਹਾਡੇ ਪਚਦੀ ਨਹੀਂ ਜਾਂ ਕੁਛ ਨਹੀਂ, ਤਾਂ ਤੁਸੀਂ ਸੱਜੇ ਪਾਸੇ ਵਾਲਾ ਨੱਕ ਐਕਟੀਵੇਟ ਕਰਨਾ, ਕਿਵੇਂ ਕਰਨਾ ਤੁਹਾਨੂੰ ਪਤਾ ਲੱਗ ਗਿਆ ਹੁਣ। ਤਾਂ ਇਹ ਚੀਜ਼ਾਂ ਵਿਮ ਹੋਫ ਨੇ ਸਿੱਖ ਲਈਆਂ ਸੀਗੀਆਂ, ਸਰੀਰ ਤੋਂ ਪਰਫੋਰਮੈਂਸ ਕਿਵੇਂ ਲੈਣੀ ਆ ਬਰਫ਼ ਦੇ ਵਿੱਚ, ਇਹ ਚੀਜ਼ ਕਰਕੇ ਉਹਨੇ ਕੀਤੀ। ਹਾਲਾਂਕਿ ਕੋਈ ਉਹਦੇ ਮੁਕਾਬਲੇ ਹੁਣ ਵੀ ਲੋਕਾਂ ਨੇ ਬਹੁਤ ਬਰਫ਼ ਦੇ ਵਿੱਚ 2-2 ਘੰਟੇ ਬਹਿ ਕੇ ਰਿਕਾਰਡ ਬਣਾਏ ਆ, ਇਹੀ ਤਰੀਕਾ ਫੋਲੋ ਕਰਕੇ, ਕਿਉਂਕਿ ਅੰਦਰੋਂ ਸਰੀਰ ਗਰਮ ਹੋਣ ਲੱਗ ਜਾਂਦਾ ਗਾ। ਅਤੇ ਦੂਜਾ ਜਿਹੜਾ ਸਾਹ ਵਾਲੀ ਤਕਨੀਕ ਆ, ਤਾਂ ਇਹ ਕਹਿ ਲਓ ਇਹ ਕੋਈ ਟ੍ਰਿਕਾਂ ਨਹੀਂ ਹੈਗੀਆਂ, ਇਹ ਇੱਕ ਤਰ੍ਹਾਂ ਦਾ ਬਾਇਓ ਹੈਕ ਆ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਜਦੋਂ ਮਰਜ਼ੀ ਵਰਤ ਸਕਦੇ ਆ, ਤੁਹਾਡੇ ਕੰਮ ਆਉਣ ਵਾਲੀ ਚੀਜ਼ ਆ ਇਹ। ਠੰਡਾਂ ਦੇ ਵਿੱਚ ਜੇ ਤੁਹਾਨੂੰ ਠੰਡ ਜ਼ਿਆਦਾ ਲੱਗਦੀ ਆ ਜਾਂ ਕਿ ਕੋਈ ਤੁਸੀਂ ਜ਼ਰੂਰੀ ਕੰਮ 'ਤੇ ਤੁਹਾਡਾ ਮੂਡ ਨਹੀਂ ਬਣਦਾ, ਤੁਹਾਡੇ ਵਿੱਚ ਐਨਰਜੀ ਹੈ ਨਹੀਂ, ਤਾਂ ਤੁਸੀਂ ਇਹ ਤਰੀਕੇ ਨਾਲ ਕਰ ਸਕਦੇ ਹੋ। ਔਰ ਦੂਜਾ, ਬਿਮਾਰੀ ਤੁਹਾਨੂੰ ਕੋਈ ਨਾ ਲੱਗੇ, ਉਹਦੇ ਲਈ ਜਿਹੜੀ ਖਾਸ ਬਰੀਦਿੰਗ ਤਕਨੀਕ ਆ ਉਹ ਬਈ 40, 30 ਤੋਂ 40 ਵਾਰ ਲਗਾਤਾਰ ਸਾਹ, ਹੈ ਨਾ, ਆਪਾਂ ਲੈਣਾ ਛੱਡਣਾ, ਔਰ ਉਸ ਤੋਂ ਬਾਅਦ ਇੱਕ ਸਾਹ ਖਿੱਚਿਆ, ਹੋਲਡ ਕਰਨਾ ਜਿੰਨੀ ਸਮੇਂ ਕਰ ਸਕੇ ਔਰ ਹੌਲੀ ਹੌਲੀ ਛੱਡਣਾ, ਫਿਰ ਦੋ ਵਾਰੀ, ਫਿਰ ਤਿੰਨ ਵਾਰੀ। ਸਿਰਫ ਇੰਨਾ ਹੀ ਕਰਨਾ ਗਾ ਡੇਲੀ, ਔਰ ਉਹ ਵੀ ਬਿਨਾਂ ਕੁਛ ਖਾਧੇ ਪੀਤੇ। ਉਹ ਕੋਈ ਵੀ ਸਮਾਂ ਹੋ ਸਕਦਾ, ਚਾਹੇ ਸ਼ਾਮ ਨੂੰ, ਚਾਹੇ ਸਵੇਰੇ ਆ ਜਾਂ ਕਦੋਂ ਵੀ ਆ, ਜਦੋਂ ਤੁਹਾਡਾ, ਤਾਂ ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ ਜ਼ਿੰਦਗੀ ਦੇ ਵਿੱਚ। ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।